ਦੀਵਾਲੀ ਦੇ ਮੌਕੇ ਤੇ ਬਾਈ ਨੇ ਆਹ ਸੋਫੇ ਦੇ ਉੱਤੇ ਆਫਰ ਕੱਢਤੀ। ਬਾਈ ਜੀ, ਕਿੰਨੇ ਸੀਟਾਂ ਵਾਲਾ ਸੋਫਾ ਜੀ?
ਇਹ ਜਿਹੜਾ ਵੀਰੇ ਸੋਫਾ ਆਪਾਂ ਤਿਆਰ ਕੀਤਾ, 11 ਸੀਟਡ ਸੋਫਾ ਗਾ।
ਹਾਂਜੀ।
9x9 ਦੀ ਐਲ ਹੈ।
ਹਾਂਜੀ।
ਨਾਲ ਇਹਦੇ ਟੇਬਲ ਹੈ, ਨਾਲ ਇਹਦੇ ਗਲਾਸ ਹੈ।
ਹਾਂਜੀ।
ਦੋ ਹੈਵੀ ਗੋਲ ਬੈਕ ਵਾਲੀਆਂ ਚੇਅਰਾਂ ਨੇ, ਸਾਰੀਆਂ ਹੈਵੀ ਦੇ ਵਿੱਚ ਬਣੀਆਂ ਹੋਈਆਂ ਨੇ।
ਹਾਂਜੀ।
ਨਾਲ ਦੋ ਸੀਟਾਂ ਵਾਲੀ ਸੈਟੀ ਹੈ।
ਕੀ ਬਾਤ।
ਦੋਨੋਂ ਪਾਸੇ ਬਾਜੂ ਲੱਗੀ ਹੋਈ ਹੈ।
ਅੱਛਾ, ਇਹ ਫੁੱਲ ਕੰਫਰਟੇਬਲ ਆ ਬਾਈ ਬੈਠਣ ਦੇ ਵਿੱਚ?
ਫੁੱਲ ਕੰਫਰਟੇਬਲ ਹੈ, ਵਧੀਆ ਫੋਮ ਪਾਈ ਹੋਈ ਹੈ ਸਾਰੀ HR ਦੀ 40 ਦੀ। ਵਧੀਆ ਜਿਹੜੀ ਜਿਹੜੀ ਵਿੱਚ ਕੁਸ਼ਨ ਦੇ ਆਪਾਂ ਫਾਈਬਰ ਭਰਦੇ ਆ, ਕੋਈ ਲੋਕਲ ਨਹੀਂ, ਸਾਰੀ ਹੈਵੀ ਰਿਲਾਇੰਸ ਕੰਪਨੀ ਦੀ ਕੰਜੂਗੇਟ ਫਾਈਬਰ ਭਰੀ ਹੋਈ ਹੈ, ਸਾਰੀ ਵਧੀਆ ਕੰਮ ਕੀਤਾ ਹੋਇਆ।
ਹਾਂਜੀ। ਕਿੰਨੇ ਸਾਲ ਦੀ ਗਾਰੰਟੀ ਦੋਗੇ ਬਾਈ ਇਹਦੀ?
ਇਹਦੀ ਸਾਡੀ ਜਿਹੜੀ ਗਾਰੰਟੀ ਹੁੰਦੀ ਹੈ, ਕਸਟਮਰ ਦੀ ਸੈਟੀਸਫੈਕਸ਼ਨ ਵਾਸਤੇ ਅਸੀਂ ਗਾਰੰਟੀ ਦਿੰਦੇ ਆ 5 ਸਾਲ ਦੀ ਸੀਟ ਦਬਣ ਤੇ ਘੁਣ ਲੱਗਣ ਦੀ।
ਹਾਂ। ਅੱਛਾ।
ਉਹ ਕੋਈ ਦਿੱਕਤ ਕੁਛ ਨਹੀਂ ਆਉਂਦੀ, 15-20 ਸਾਲ ਸੋਫਾ ਪਿਆ ਰਵੇ, ਕੋਈ ਦਿੱਕਤ ਨਹੀਂ ਹੈਗੀ।
ਹਾਂ।
ਬਸ ਚੀਜ਼ ਅਸੀਂ ਜਿਹੜਾ ਮਟੀਰੀਅਲ ਵਰਤਦੇ ਆਂਗੇ, ਪੂਰਾ ਮੰਨ ਕੇ ਜੋ ਟੌਪ ਨੋਚ ਕੰਮ ਕਰਕੇ ਦਿੰਦੇ ਆਂਗੇ।
ਹਾਂ। ਮੈਨੂਫੈਕਚਰਿੰਗ ਆਪਦੀ ਹੈ ਬਾਈ?
ਸਾਰੀ ਮੈਨੂਫੈਕਚਰਿੰਗ ਆਪਣੀ ਆਪਦੀ ਹੈ।
ਅੱਛਾ, ਜੇ ਮੈਨੂਫੈਕਚਰਿੰਗ ਆਪਦੀ ਆ ਫਿਰ ਤਾਂ ਬਾਈ ਰੇਟ ਵੀ ਜਾਇਜ਼ ਹੋਣਾ।
ਰੇਟ ਵੀ ਆਪਣਾ ਬਹੁਤ ਜ਼ਿਆਦਾ ਜਾਇਜ਼ ਹੈ। ਆਮ ਜੇ ਸੋਫੇ ਦੀ ਗੱਲ ਕਰੀਏ, ਇਹ 60-65 ਹਜ਼ਾਰ ਦਾ ਵਿਕਣ ਵਾਲਾ ਸੋਫਾ ਹੈਗਾ।
ਅੱਛਾ ਬਾਈ।
ਜਿਹੜਾ ਆਪਣਾ ਰੇਟ ਹੈ, ਆਪਣਾ ਰੇਟ ਸਿਰਫ ਤੇ ਸਿਰਫ 48,000 ਹੈ ਸਾਰੇ ਸੋਫੇ ਦਾ, ਸਣੇ ਸ਼ੀਸ਼ਾ।
ਹਾਂ। ਸਣੇ ਸ਼ੀਸ਼ਾ 48,000।
48, 11 ਸੀਟਰ ਸੋਫਾ ਜੀ।
ਤੇ ਨਾਲ ਆਫਰ ਇਹ ਵੀ ਕੱਢ ਦੋ ਫਿਰ ਡਿਲੀਵਰੀ।
ਡਿਲੀਵਰੀ ਆਪਣੀ ਆਲ ਓਵਰ ਪੰਜਾਬ ਫ੍ਰੀ ਹੈ।
ਚੱਕ, ਪੰਜਾਬ ਦੀ ਡਿਲੀਵਰੀ ਜਮਾਂ ਫ੍ਰੀ ਹੈ। ਇੱਕ ਇੱਧਰਲੇ ਪਾਸੇ ਆ ਕੇ ਵੀ ਨਿਗਾਹ ਮਾਰ ਲਓ, ਕੱਲੇ ਕੱਲੇ ਪੈਰ ਦੇਖ ਲਓ, ਹੈਵੀ ਪੈਰ ਲੱਗੇ ਹੋਏ ਨੇ। ਡਿਜ਼ਾਈਨ ਵੀ ਚੈੱਕ ਕਰ ਲਓ, ਡਿਜ਼ਾਈਨ ਵੀ ਸਾਰਾ ਆਪ ਤਿਆਰ ਕੀਤਾ ਹੋਇਆ, ਸ਼ੀਸ਼ਾ ਦਿੱਤਾ ਹੋਇਆ ਉੱਤੇ। ਤੇ ਬਾਈ ਜੀ, ਜਿਵੇਂ ਆਹ ਆ ਗਿਆ ਹਨਾ, ਕਾਰਨਰ ਆ ਗਿਆ, ਜੇ ਕਿਸੇ ਵੀਰ ਨੇ ਆਹ ਚੀਜ਼ ਵੱਡੀ ਕਰਵਾਉਣੀ ਹੋਵੇ?
ਹਾਂਜੀ ਹਾਂਜੀ। ਹਾਂ, ਉਹ ਮੇਜ਼ਰਮੈਂਟ ਦੇ ਅਕੋਰਡਿੰਗ ਹੋ ਜੂ। ਜਿਹੜਾ ਸਾਡਾ ਪ੍ਰਾਈਸ ਉਹ 11 ਸੀਟਾਂ with including table with delivery ਹੈ।
ਅੱਛਾ।
ਜੇ ਕਸਟਮਰ ਨੇ ਸੀਟਾਂ ਘਟਾਉਣੀਆਂ ਨੇ, ਵਧਾਉਣੀਆਂ ਨੇ ਰੂਮ ਅਕੋਰਡਿੰਗ, ਉਹ ਵੀ ਆਪਾਂ ਤਿਆਰ ਕਰ ਦਾਂਗੇ।
ਅੱਛਾ, ਠੀਕ ਹੈ, ਉਹ ਪ੍ਰਾਈਸ ਉੱਤੇ ਥੱਲੇ ਹੋ ਜਾਊਗਾ ਹਨਾ।
ਹਾਂ, ਉੱਪਰ ਥੱਲੇ ਜਿਵੇਂ ਹੋਊਗਾ ਸੀਟਾਂ ਹਿਸਾਬ ਨਾਲ ਉਵੇਂ ਕਰ ਲਾਂਗੇ।
ਤੇ ਡਿਜ਼ਾਈਨ ਜਿਵੇਂ ਕਹੋਗੇ, ਤੇ ਜੇ ਸਟੱਫ ਕਿਸੇ ਨੇ ਚੇਂਜ ਕਰਾਉਣਾ ਬਈ?
ਹਾਂ, ਸਟੱਫ ਵੀ ਆਪਦੇ ਅਕੋਰਡਿੰਗ ਹੋ ਜਾਏਗਾ। ਕੋਈ ਕਲਰ ਮਤਲਬ ਲੈਦਰ ਸਵੈਟ ਦੇ ਵਿੱਚ ਬਣਿਆ ਹੋਇਆ, ਗਿੱਲਾ ਸੁੱਕਾ ਕੱਪੜਾ ਮਾਰ ਕੇ ਸਾਫ਼ ਕਰਦਾ।
ਹਾਂਜੀ।
ਕਈ ਬੰਦੇ ਸ਼ੌਕੀਨ ਹੁੰਦੇ ਵੈਲਵਟ ਸਲੀਨ ਕੱਪੜੇ ਦੇ, ਜੇ ਉਹ ਚ ਤਿਆਰ ਕਰਵਾਉਣਾ ਆਪਾਂ ਉਹ ਚ ਵੀ ਰੈਡੀ ਕਰ ਸਕਦੇ, ਜਿਹੋ ਜਿਹਾ ਮਰਜ਼ੀ ਕੱਪੜਾ ਲਵਾ ਸਕਦੇ।
ਹਾਂ। ਠੀਕ ਹੈ। ਤੇ ਸ਼ਿਪਮੈਂਟ ਵੀ ਕਰ ਦੋਗੇ ਜਿਵੇਂ?
ਹਾਂ, ਸ਼ਿਪਮੈਂਟ ਵੀ ਆਪਾਂ ਕਰਦੇ ਹਾਂ, ਜਿਹੜੀ ਮਰਜ਼ੀ ਤੁਸੀਂ ਕੰਟਰੀ ਮੰਗਵਾ ਸਕਦੇ ਹੋਗੇ ਜੀ।
ਅੱਛਾ, ਉਹ ਕੀ ਵਗੈਰਾ?
ਇਹ ਮੰਨ ਕੇ ਚੱਲੋ ਆਪਣਾ ਜਿਵੇਂ ਆਸਟ੍ਰੇਲੀਆ ਦੀ ਗੱਲ ਕਰੀਏ ਆਪਾਂ, ਸਾਡਾ ਸਾਰਾ ਕਿਤੇ ਮਾਲ ਜਾਣਾ, ਕੈਨੇਡਾ, ਆਸਟ੍ਰੇਲੀਆ, ਯੂਕੇ।
ਹਾਂਜੀ।
ਜੇ ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ, ਆਮ ਕੀ ਹੁੰਦਾ, ਜੇ ਆਪਾਂ ਘਰ ਦਾ ਸਮਾਨ ਮੰਗਵਾਉਣਾ ਚਾਹੁੰਦੇ, 20 ਫੁੱਟਾ ਕੰਟੇਨਰ ਆਉਂਦਾ, ਜਿਹਦੇ 'ਚ ਤੁਸੀਂ ਲਾ ਕੇ ਚਲੋ ਚਾਰ ਬੈੱਡ ਹੋ ਗਏ, ਚਾਰਾਂ ਬੈੱਡਾਂ ਤੇ ਗੱਦੇ ਹੋ ਗਏ, ਆਪਣਾ ਕੀ ਸੋਫਾ ਸੈੱਟ ਹੋ ਗਏ, ਦੋ ਤਿੰਨ ਹੋ ਗਏ, ਤੇ ਡਾਈਨਿੰਗ ਟੇਬਲ ਹੋ ਗਿਆ, ਮੰਦਰ ਹੋ ਗਿਆ, ਕੋਈ ਆਊਟਡੋਰ ਜਿਵੇਂ ਪੈਟੀਓ ਸੈੱਟ ਵਗੈਰਾ ਆਪਾਂ ਰੱਖਣੇ ਨੇ, ਉਹ ਆਈਟਮਾਂ ਹੋ ਗਈਆਂ।
ਅੱਛਾ। ਹਾਂ। ਅੱਛਾ। ਹਾਂਜੀ। ਹਾਂ। ਅੱਛਾ।
ਜੇ ਕਸਟਮਰ ਨੇ ਆਪਦੇ ਘਰ ਦਾ ਕੋਈ ਨਿੱਜੀ ਸਮਾਨ ਵੀ ਪਾਣਾ, ਆਪਾਂ ਉਹ ਵੀ ਚੀਜ਼ ਇਹ 'ਚ ਪਾ ਸਕਦੇ ਹਾਂ।
ਹਾਂ।
ਮਤਲਬ ਹਾਂ ਹਾਂ, ਜਿਹੜਾ ਮਰਜ਼ੀ ਕਸਟਮਰ ਨੇ ਆਪਦਾ ਸਮਾਨ ਪਾਣਾ, ਉਹ ਵੀ ਆਪਾਂ ਪਾ ਸਕਦੇ ਹੈਗੇ।
ਹੋ ਜੂ ਹਲਕਾ ਫਾਇਦਾ ਥੋੜਾ ਜਿਹਾ? ਹਲਕਾ ਫਾਇਦਾ ਹੋ ਜੂ ਕਿ ਮੋਟਾ ਫਾਇਦਾ ਹੋ ਜੂ?
ਮੋਟਾ ਫਾਇਦਾ ਕਰਾ ਦਾਂਗੇ।
ਅੱਛਾ।
ਆਮ ਜੇ ਆਪਾਂ ਉਧਰ ਸਮਾਨ ਦੇਖੀਏ ਤਾਂ ਇਹ ਆਈਟਮਾਂ ਘੱਟੋ ਘੱਟ 25-30 ਲੱਖ ਦੇ ਕਰੀਬ ਮਿਲਦੀਆਂ ਨੇ ਸਾਰੀਆਂ।
ਅੱਛਾ।
ਇਹ ਐਸਟੀਮੇਟ ਅਸੀਂ ਕਸਟਮਰ ਨੂੰ ਐਵਰੇਜ ਕਾਸਟ ਦੇ ਦਿੰਦੇ ਹਾਂ, ਊਂ ਤਾਂ ਡਿਜ਼ਾਈਨਾਂ ਤੇ ਡਿਪੈਂਡ ਕਰਦਾ ਹੁੰਦਾ ਤੇ ਮੌਕੇ ਦੀ ਫਰੇਟ ਤੇ ਡਿਪੈਂਡ ਕਰਦਾ। ਇੱਕ ਮੋਟਾ ਮੋਟਾ ਜੇ ਆਪਾਂ ਕਸਟਮਰ ਨੂੰ ਐਸਟੀਮੇਟ ਦਈਏ, ਜਿਹੜਾ ਸਾਡਾ ਐਕਸਪੀਰੀਅੰਸ ਹੈ ਕਹਿੰਦਾ ਹੈਗਾ, ਐਵਰੇਜ ਹਰ ਇੱਕ ਕਸਟਮਰ ਨੂੰ 10 ਕੁ ਲੱਖ ਰੁਪਏ ਐਵਰੇਜ ਪੈਂਦੀ ਹੈ, ਸਣੇ ਸਾਡਾ ਸਾਰਾ ਫਰਨੀਚਰ ਲਾ ਕੇ, ਸਣੇ ਸਾਰੀ ਕਸਟਮ ਦੀ ਸਾਰੀ ਫਰੇਟਾਂ ਲਾ ਕੇ 10 ਕੁ ਲੱਖ ਐਵਰੇਜ ਕਸਟਮਰ ਮੰਨ ਕੇ ਚੱਲੇ ਕਿ ਜਦੋਂ ਆਪਾਂ ਨੂੰ ਪੰਜਾਬ ਤੋਂ ਆਰਡਰ ਕਰਦਾ, ਇੰਨਾ ਆਪਾਂ ਨੂੰ ਖਰਚਾ ਪਏਗਾ।
ਹਾਂਜੀ। ਅੱਛਾ, ਕਿਆ ਬਾਤ ਹੈ, ਫਿਰ ਤਾਂ ਕਾਫੀ ਪੈਸੇ ਬਚਾ ਸਕਦਾ ਆਪਦੇ ਤੇ ਉਧਰਲੇ ਮੁਕਾਬਲੇ।
ਹਾਂਜੀ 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 ਹਾਂ,
ਤੇ ਕੁਆਲਿਟੀ ਫਿਰ ਉਧਰ ਨਾਲੋਂ ਵਧੀਆ ਮਿਲੂਗੀ?
ਪੂਰੀ ਵਧੀਆ ਮਿਲੂਗੀ। ਉਹਦੇ ਚ ਡਿਜ਼ਾਈਨ ਵੀ ਤੁਸੀਂ ਆਪਦੀ ਪਸੰਦ ਦੇ ਹੋਰ ਵੀ ਰੈਡੀ ਕਰਵਾ ਸਕਦੇ ਹੋ।
ਹਾਂ।
ਜਿੱਦਾਂ ਬਾਕੀ ਸਾਡਾ ਪੇਜ ਹੈ ਇੰਸਟਾਗ੍ਰਾਮ ਤੇ ਬਕਾਇਦਾ, ਸਾਰੇ ਉੱਤੇ ਬਹੁਤ ਪ੍ਰੀਮੀਅਮ ਡਿਜ਼ਾਈਨ ਅਪਲੋਡ ਕੀਤੇ ਹੋਏ ਨੇ ਸਾਡੇ।
ਅੱਛਾ ਜੀ, ਠੀਕ ਠੀਕ ਹੈ। ਜੇ ਜਿਹੜਾ ਤੁਸੀਂ ਡਿਜ਼ਾਈਨ ਕਹੋਗੇ ਉਹ ਡਿਜ਼ਾਈਨ ਦੇ ਵਿੱਚ ਤਿਆਰ ਹੋ ਜੂ। ਉਧਰ ਡਿਜ਼ਾਈਨ ਵੀ ਬਹੁਤ ਘੱਟ ਮਿਲਣਗੇ ਤੁਹਾਨੂੰ ਹਨਾ। ਤਾਂ ਤੁਸੀਂ ਬਰਨਾਲੇ ਸ਼ਹਿਰ ਦਾ ਬੋਰਡ ਦਿਖਾ ਦੇ ਬਾਈਆਂ ਨੂੰ। ਬਰਨਾਲੇ ਸ਼ਹਿਰ ਦੇ ਵਿੱਚ ਤੁਸੀਂ ਆਉਣਾ, ਇੱਧਰਲੇ ਪਾਸੇ ਪ੍ਰੇਮ ਪ੍ਰਧਾਨ ਮਾਰਕੀਟ ਹੈ, ਇਹ ਸਾਰੀ ਬੱਸ ਸਟੈਂਡ ਦੇ ਸਾਹਮਣੇ ਸੁਵਿਧਾ ਕੇਂਦਰ ਵਾਲੀ ਗਲੀ ਵੱਜਦੀ ਆ। BARNALA WOODS ਬਾਈ ਦੇ ਇੱਥੇ ਦੋ ਸ਼ੋਰੂਮ ਦੇ ਨਾਲ ਇਕੱਠੋ ਇਕੱਠੀ ਨੇ। ਜੇਕਰ ਕਿਸੇ ਵੀਰ ਨੇ ਆਉਣਾ, ਨੰਬਰਾਂ ਦੇ ਉੱਤੇ ਕਾਲ ਕਰਕੇ ਆ ਸਕਦਾ, ਇੰਸਟਾਗ੍ਰਾਮ ਦੀ ਆਈਡੀ ਤੇ ਮੈਸੇਜ ਵੀ ਕਰ ਸਕਦਾ।